ਅੱਜ ਪਹੁੰਚੇ ਜੀ ਆਪਾਂ ਮੁਕਤਸਰ ਦੀ ਧਰਤੀ ਤੇ ਚਾਲੀ ਮੁਕਤਿਆਂ ਦੀ ਸ਼ਹੀਦੀ, ਤੇ ਇੱਥੇ ਲੱਗਿਆ ਜੀ ਐਗਜੀਬਿਸ਼ਨ ਦਾ ਮੇਲਾ ਜੀ, ਤੇ ਆਪਾਂ ਪਹੁੰਚੇ ਜੀ ਬਰਾੜ ਐਗਰੋ ਮੁਕਤਸਰ, ਜੋ ਮੁਕਤਸਰ ਦੇ ਵਿੱਚ ਇੱਕ ਅੱਡ ਅੱਡ ਤਰ੍ਹਾਂ ਦੇ ਇੰਪਲੀਮੈਂਟ ਕਰਦੇ ਨੇ ਸੇਲ ਜੀ।
ਇਹਨਾਂ ਨੂੰ ਹੀ ਮਾਰ ਲਾ, ਇਹਨਾਂ ਨੂੰ ਹੀ, ਉਹਨਾਂ ਨੂੰ ਹੀ ਮਾਰ ਲਾ ਆਵਾਜ਼।
ਤੇ ਇਹਨਾਂ ਦੇ ਆਪਾਂ ਸਟਾਲ ਤੇ ਪਹੁੰਚੇ ਹਾਂ ਤੇ ਕਰਾਂਗੇ ਬਾਈ ਜੀ ਨਾਲ ਗੱਲਬਾਤ। ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਹੋਰ ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ। ਤੇ ਦੱਸੋ ਜੀ ਸਾਨੂੰ, ਤੁਹਾਡੇ ਸਟਾਲ ਤੇ ਪਹੁੰਚੇ ਆ ਤੇ ਕਿਹੜੇ ਕਿਹੜੇ ਆਪਾਂ ਸੰਦ ਸਬਸਿਡੀ ਤੇ ਆਉਂਦੇ ਨੇ, ਕਿਹੜੇ ਨਵੇਂ ਸੰਦ ਆ ਰਹੇ ਨੇ, ਔਰ ਇੱਕ ਡੀਐਸਆਰ ਬਾਰੇ ਅੱਜ ਕੱਲ੍ਹ ਨਵਾਂ ਪਤਾ ਲੱਗਿਆ ਵੀ ਡੀਐਸਆਰ ਬਹੁਤ ਵਧੀਆ ਨਵੇਂ ਆ ਰਹੀ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓਗੇ ਜੀ।
ਹਾਂਜੀ ਹਾਂਜੀ ਭਾਈ ਸਾਹਿਬ, ਜਿਹੜੇ ਆਪਣੇ ਕੋਲੇ ਇੰਪਲੀਮੈਂਟ ਹੈ ਖੇਤੀਬਾੜੀ ਨਾਲ ਰਿਲੇਟਡ ਸੰਦ, ਉਹ ਸਾਰੇ ਆਉਂਦੇ ਆ ਜੀ, ਸਾਰੀਆਂ ਕੰਪਨੀਆਂ ਦੇ ਆਉਂਦੇ ਆ ਜੀ। ਉਹ ਜਸਵੰਤ ਦੇ ਸਾਰੇ ਮਾਡਲ ਆਉਂਦੇ ਆ ਜੀ ਆਪਣੇ ਕੋਲੇ, ਤੇ ਜੋ ਵੀ ਕਿਸੇ ਨੇ ਲੈਣੇ ਆ ਆਪਾਂ ਸਬਸਿਡੀ ਦੇ ਵਿੱਚ ਵੀ ਦਿੰਨੇ ਆ ਜੀ ਤੇ ਵਿਦਆਊਟ ਸਬਸਿਡੀ ਵੀ ਦਿੰਨੇ ਆ ਜੀ।
ਇੱਕ ਜਸਵੰਤ ਦਾ ਜੀ ਸੁਪਰ ਸੀਡਰ ਵੀ ਮਤਲਬ ਕਹਦੇ ਵੀ ਆਉਂਦਾ ਜੀ।
ਹਾਂਜੀ, ਜਸਵੰਤ ਦਾ ਸੁਪਰ ਸੀਡਰ ਤਾਂ ਪੂਰਾ ਹੀ ਵਧੀਆ ਸੁਪਰ ਸੀਡਰ ਆ ਜੀ, ਜਿਹੜਾ ਆਪਾਂ ਪੰਜ ਸੱਤ ਸਾਲਾਂ ਤੋਂ ਵੇਚ ਰਹੇ ਆ ਜੀ।
ਓਕੇ ਜੀ। ਤੁਸੀਂ ਇਹ ਜਸਵੰਤ ਦੇ ਨਾਲ ਨਾਲ ਹੋਰ ਕਿਹੜੀ ਆਪਣੇ ਕੋਲ ਕੰਪਨੀ ਦੀ ਡੀਲਰਸ਼ਿਪ ਹੈ ਜੀ, ਉਹਦੇ ਬਾਰੇ ਵੀ ਸਾਨੂੰ ਮਾੜਾ ਜਿਹਾ ਚਾਨਣਾ ਪਾਓਗੇ ਜੇ ਆਪਣੇ ਦਰਸ਼ਕਾਂ ਨੂੰ ਸਾਰੇ ਪਤਾ ਲੱਗ ਸਕੇ ਜੀ।
ਇੱਕ ਵਿਸ਼ ਇੱਕ ਇੱਕ ਆਪਣੇ ਕੋਲੇ ਵਿਸ਼ਵਕਰਮਾ ਜੀ ਦਿੜਬਾ ਸੱਤ ਸੌ ਇਕਤਾਲੀ ਜੀ, ਆਹ ਵਾਲਾ ਰੀਪਰ ਆ ਜੀ ਜਿਹੜਾ, ਇਹ ਵੀ ਆਪਣੇ ਕੋਲੇ ਆਉਂਦਾ ਜੀ।
ਇਹ ਕਿੰਨੇ ਇੰਚੀ ਰੀਪਰ ਹੁੰਦਾ ਜੀ?
ਇਹ ਇਕਾਹਠ ਇੰਚ ਵੀ ਆਉਂਦਾ ਜੀ, ਸਤਵੰਜਾ ਇੰਚ ਵੀ ਆਉਂਦਾ ਜੀ ਆਪਣੇ ਕੋਲੇ ਜੀ।
ਅੱਛਾ ਜੀ।
ਹਾਂਜੀ
ਇਹਦੀਆਂ ਕੀ ਵਿਸ਼ੇਸ਼ਤਾਵਾਂ ਨੇ, ਆਪਾਂ ਨੂੰ ਕੋਈ ਦੱਸੋਗੇ ਇਹਦਾ ਖੁੱਲ੍ਹ ਕੇ?
ਹਾਂਜੀ, ਬਹੁਤ ਵਧੀਆ ਰੀਪਰ ਆ ਜੀ। ਮੰਨ ਲਓ ਸ਼ੁਰੂ ਤੋਂ ਪੁਰਾਣਾ ਚੱਲਦਾ ਆ ਰਿਹਾ ਜੀ, ਤੂੜੀ ਤਾੜੀ ਆਮ ਨਾਲੋਂ ਵੱਧ ਬਣਾਉਂਦਾ ਜੀ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਦੋਸਤੋ, ਇਹ ਜਸਵਿੰਦਰ ਸਿੰਘ ਜੀ ਹੈਗੇ ਨੇ ਆਪਣੇ ਬਰਾੜ ਐਗਰੋ ਮੁਕਤਸਰ ਦੇ ਵਿੱਚ, ਇਹਨਾਂ ਦਾ ਬਠਿੰਡਾ ਬਾਈਪਾਸ ਤੇ ਸ਼ੋਰੂਮ ਹੈ ਇਹਨਾਂ ਦਾ, ਤੇ ਇਹਨਾਂ ਦੇ ਕੋਲ ਅੱਜ ਆਪਾਂ ਪਹੁੰਚੇ ਸੀ ਤੇ ਇਹਨਾਂ ਕੋਲ ਸਾਰੇ ਹੀ ਇੰਪਲੀਮੈਂਟ ਹੁੰਦੇ ਨੇ। ਆਹ ਰੋਟਾਵੇਟਰ ਜੀ ਇਹਨਾਂ ਦਾ, ਤੇ ਰੋਟਾਵੇਟਰ ਬਾਰੇ ਆਪਾਂ ਨੂੰ ਦੱਸਣਗੇ।
ਜੇ ਜਿਹੜਾ ਆਪਣਾ ਰੋਟਾਵੇਟਰ ਹੈ ਜੀ, ਆਮ ਰੋਟਾਵੇਟਰ ਜਿਹੜੇ ਬਣਦੇ ਉਹ ਨੱਕੇ ਪੱਤੀਆਂ ਵੈਲਡਿੰਗ ਕਰਕੇ ਬਣਦੇ ਆ ਜੀ। ਆਪਣਾ ਜਿਹੜਾ ਰੋਟਾਵੇਟਰ ਦੇ ਨੱਕੇ ਵਗੈਰਾ ਬਣੇ ਆ ਜੀ, ਉਹ ਸਾਰਾ ਲੋਹੇ ਦੇ ਵਿੱਚੋਂ ਕਟਿੰਗ ਕਰਕੇ ਮੰਨ ਲਓ ਰੋਟਾਵੇਟਰ ਆਪਣਾ ਤਿਆਰ ਕੀਤਾ ਹੁੰਦਾ ਜੀ। ਆਹ ਵਾਲੇ ਆ ਜੀ। ਉਧਰੋਂ ਜਿਹੜੀਆਂ ਹੁੱਕਾਂ ਹੈਗੀਆਂ ਜੀ, ਇਹ ਆਮ ਰੋਟਾਵੇਟਰ ਤੇ ਪੱਤੀਆਂ ਲਾ ਦਿੰਦੇ ਆ ਜੀ। ਆਪਣਾ ਮਸ਼ੀਨੀ ਲੋਹੇ ਨਾਲ ਵਿੱਚੋਂ ਕਟਿੰਗ ਕਰਕੇ ਫਿਰ ਨੱਕੇ ਬਣਦੇ ਆ ਜੀ ਇਹਨਾਂ ਦੇ। ਸਾਰਾ ਮਿਗ ਵੈਲਡਿੰਗ ਦੇ ਵਿੱਚ ਤਿਆਰ ਆ ਜੀ, ਪਾਊਡਰ ਪੇਂਟ ਰੰਗ ਆ ਜੀ ਇਹਨਾਂ।
ਇਹ ਕਿੰਨੇ ਐਮਐਮ ਸ਼ੀਟ ਹੁੰਦੀ ਜੀ ਰੋਟਾਵੇਟਰ ਦੀ?
ਇਹ ਜਿਹੜੀ ਆਹ ਵਾਲੀ ਹੈਗੀ ਹੈ ਜੀ, ਇਹ ਅੱਠ ਐਮ ਐਮ ਤੇ ਦਸ ਐਮ ਐਮ ਦੇ ਵਿੱਚ ਬਣਿਆ ਹੁੰਦਾ ਜੀ।
ਤੇ ਇਹਦੀ ਚਲਾਈ ਦਾ ਕੀ ਮਤਲਬ, ਕਿਹੜੇ ਟਰੈਕਟਰ ਤੇ ਐਚਪੀ, ਕਿੰਨੇ ਐਚਪੀ ਤੇ ਆਪਾਂ ਇਹਨੂੰ ਚਲਾ ਸਕਦੇ?
ਇਹ ਇਹ ਸਵਾ ਨੌ ਫੁੱਟ ਆ ਜੀ ਰੋਟਾਵੇਟਰ, ਤੇ ਇਹਨੂੰ ਮੰਨ ਕੇ ਚੱਲੋ ਪੰਤਾਲੀ ਹਾਰਸ ਪਾਵਰ ਟਰੈਕਟਰ ਆਰਾਮ ਨਾਲ ਖਿੱਚ ਲੈਂਦਾ ਜੀ।
ਅੱਛਾ ਜੀ।
ਕਾਫੀ ਸ਼ੁੱਧ ਰੋਟਾਵੇਟਰ ਚੱਲਦਾ।
ਇਹ ਕਿੰਨੇ ਹੀ ਦੇਰ ਦੀ ਆਪਾਂ ਗਾਰੰਟੀ ਦਿੰਨੇ ਜੀ?
ਇਹ ਆਪਾਂ ਇੱਕ ਸਾਲ ਦੀ ਗਾਰੰਟੀ ਦਿੰਨੇ ਆ ਜੀ ਇਹਦੀ।
ਇੱਕ ਸਾਲ ਦੀ ਗਾਰੰਟੀ।
ਵੈਸੇ ਤਾਂ ਇਹ ਡਬਲ ਮਕੈਨੀਕਲ ਸੀਲ ਆ ਜੀ, ਇਹਨੂੰ ਹੁੰਦਾ ਹੀ ਕੁਛ ਨਹੀਂਗਾ।
ਇਹਦਾ ਕੀ ਪ੍ਰਾਈਸ ਕੀ ਹੈ ਜੀ?
ਇਹ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਜੀ, ਤੇ ਆਪਾਂ ਮੇਲੇ ਤੇ ਦਸ ਹਜ਼ਾਰ ਡਿਸਕਾਊਂਟ ਦਿੱਤਾ ਜੀ ਇੱਥੇ।
ਤੇ ਮੇਲ ਮੇਲੇ ਤੇ ਵੀਰ ਜੀ ਡਿਸਕਾਊਂਟ ਹੈ ਦਸ ਹਜ਼ਾਰ ਰੁਪਈਆ, ਇੱਕ ਲੱਖ ਪੈਂਤੀ ਹਜ਼ਾਰ ਦਾ ਰੂਟਾਵੇਟਰ ਏ, ਦਸ ਫੁੱਟ ਦਾ ਰੂਟਾਵੇਟਰ ਏ। ਤੇ ਤੁਸੀਂ ਸੰਪਰਕ ਕਰੋ ਬਰਾੜ ਐਗਰੋ ਤੇ, ਕਿਉਂਕਿ ਇਹਨਾਂ ਦਾ ਬਹੁਤ ਵਧੀਆ ਬੰਦੇ ਨੇ ਤੇ ਸੁਭਾਅ ਵੀ ਬਹੁਤ ਵਧੀਆ ਹੈ, ਕਿਉਂਕਿ ਤੁਸੀਂ ਇੱਕ ਵਾਰ ਆਓਗੇ ਨਾ, ਮਿਲੋਗੇ ਇਹਨਾਂ ਨੂੰ, ਤਾਂ ਤੁਹਾਨੂੰ ਵਗੈਰਾ ਪਤਾ ਵਗੈਰਾ ਲੱਗ ਜਾਏਗਾ। ਤੇ ਇੱਕ ਇਹਨਾਂ ਦਾ ਰੀਪਰ ਵਗੈਰਾ ਆਉਂਦਾ ਕਿਸਾਨ ਦਾ, ਇਹ ਕਿੱਥੋਂ ਦੀ ਫਰਮ ਹੈ ਜੀ ਕਿਸਾਨ?
ਇਹ ਤਲਵੰਡੀ ਭਾਈ ਦੀ ਹੈ ਜੀ, ਇਹਨਾਂ ਦਾ ਰੀਪਰ ਆਪਣੇ ਕੋਲੇ ਆਉਂਦਾ ਜੀ ਕਿਸਾਨ ਦਾ, ਇਹ ਵੀ ਬਹੁਤ ਵਧੀਆ ਰੀਪਰ ਚੱਲਦਾ ਜੀ, ਕੋਈ ਦਿੱਕਤ ਵਾਲੀ।
ਅੱਛਾ ਜੀ। ਇਹਦੀ ਕੀ ਮਤਲਬ ਗਾਰੰਟੀ ਵਗੈਰਾ ਗੇਅਰ ਦੀ ਜਾਂ ਕਿੱਦਾਂ?
ਇਹ ਵੀ ਇੱਕ ਸੀਜ਼ਨ ਦੀ ਗਾਰੰਟੀ ਹੈ ਜੀ, ਸਬਸਿਡੀ ਦੇ ਵਿੱਚ ਪਾਸ ਆ ਜੀ। ਤੇ ਮੰਨ ਲਓ ਸਬਸਿਡੀ ਕਿਸੇ ਦੀ ਆਉਂਦੀ ਹੈ ਤਾਂ ਆਪਾਂ ਸਬਸਿਡੀ ਕੱਟ ਕੇ ਦੇ ਦਿਆਂਗੇ ਜੀ ਉਹਦੇ ਵਿੱਚ ਇੰਪਲੀਮੈਂਟ।
ਠੀਕ ਹੈ ਜੀ। ਹੋਰ ਵੀ ਆਪਣੇ ਕੋਲ ਇੰਪਲੀਮੈਂਟ ਆਉਂਦੇ ਨੇ ਜੀ?
ਹਾਂ, ਉਸ ਤੋਂ ਬਾਅਦ ਆਪਣੇ ਕੋਲੇ ਡੀ ਐਸ ਆਰ ਆਉਂਦੀ ਹੈ ਜੀ। ਇੱਕ ਸੋਲਰ ਮੋਟਰਾਂ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ ਜੀ। ਜਿਹੜੀ ਆਹ ਵਾਲੀ ਆਪਣੇ ਕੋਲੇ ਡੀ ਐਸ ਆਰ ਆਉਂਦੀ ਆ, ਇਹ ਸਟੈਪ ਵਾਲਾ ਮਾਡਲ ਆ ਜੀ। ਮੰਨ ਲਓ ਛੇ ਇੰਚ ਤੇ, ਫੁੱਟ ਤੇ, ਡੇਢ ਫੁੱਟ ਤੇ, ਜਿੱਥੇ ਵੀ ਕਿਤੇ ਆਪਾਂ ਕਿਸਾਨ ਨੇ ਝੋਨਾ ਬਿਜਾਈ ਕਰਨੀ ਆ, ਇਕੱਠੇ ਦਾਣੇ ਸਿੱਟਦੀ ਆ। ਸਟੈਪ ਵਾਲੇ ਮਾਡਲ ਦੇ ਵਿੱਚ ਤਿੰਨ ਸਟੈਪ ਆ, ਜਿਹੜੇ ਮਰਜ਼ੀ ਸਟੈਪ ਦੇ ਉੱਪਰ ਆਪਾਂ ਬੰਨ ਲਓ। ਜੇ ਕਈ ਬੰਦਿਆਂ ਨੇ ਵੈਸੇ ਕੇਰਨਾ ਝੋਨਾ, ਜਿਵੇਂ ਆਪਾਂ ਸਿੱਧੀ ਆਮ ਸਿੰਪਲ ਡਰਿਲ ਨਾਲ ਬਜਾਂਦ ਕਰਦੇ ਸੀ, ਇਹ ਉਸੇ ਤਰ੍ਹਾਂ ਸਿੰਪਲ ਡਰਿਲ ਵਾਂਗੂ ਹੀ ਹੋ ਜਾਂਦੀ। ਇਹਦਾ ਗੇਅਰ ਨਿਊਟਰਲ ਕਰ ਦਿਓ ਤੇ ਸਟੈਪ ਕੱਟਿਆ ਜਾਊਗਾ, ਸਿੱਧੀ ਬਿਜਾਈ ਕਰੀ ਜਾਊਗੀ। ਬਾਕੀ ਇਹਦੀ ਹੋਰ ਵਿਸ਼ੇਸ਼ਤਾ ਵਾ ਇਹ ਆ ਵੀ ਇਹ ਸਾਰੀਆਂ ਫਸਲਾਂ ਬੀਜਦੀ ਆ, ਜਿਹੜੀ ਮਰਜ਼ੀ ਫਸਲ, ਹਰੇਕ ਹਰੇਕ ਤਰ੍ਹਾਂ ਦੀ ਫਸਲ ਬੀਜ ਸਕਦੇ ਆ।
ਹਰੇਕ ਤਰ੍ਹਾਂ ਦੀ ਆਪਾਂ ਫਸਲ ਇਹਦੇ ਨਾਲ ਬੀਜ ਸਕਦੇ ਹਾਂ।
ਪਿਛਲੇ ਪਾਸੋਂ ਇਹਦੇ ਤੁਹਾਨੂੰ ਦਿਖਾਉਣੇ ਆ ਜੀ, ਪਿਛਲੇ ਪਾਸੋਂ ਆਹ ਵਾਲੇ ਜਿਹੜੀਆਂ ਇਹਦੀਆਂ ਡਿਸਕਾਂ ਹੈਗੀਆਂ, ਇਹ ਚੇਂਜ ਹੋ ਜਾਣਗੀਆਂ ਤੇ ਜਿਹੜੀ ਮਰਜ਼ੀ ਫਸਲ ਆਪਾਂ ਜਿਹੜੀ ਇਹਦੀ ਨਾਲ ਬੀਜ ਸਕਦੇ ਆ ਜੀ।
ਨਹੀਂ, ਇਹ ਫਿਰ ਜਿਹੜੀਆਂ ਡਿਸਕਾਂ ਨੇ ਇਹ ਤੁਸੀਂ ਨਾਲ ਹੀ ਦਿੰਦੇ ਹੋ ਜਾਂ ਇਹਦੇ ਆਪਾਂ ਨੂੰ ਐਕਸਟਰਾ ਲੈਣੇ ਪੈਂਦੇ ਨੇ ਆਪਾਂ ਨੂੰ?
ਜੇ ਕੋਈ ਸੋਡਾ ਨਾਲ ਲੈ ਕੇ ਆਊਗਾ ਤਾਂ ਆਪਾਂ ਨਾਲ ਦੇ ਦਿਆਂਗੇ ਜੀ।
ਲਓ ਵੀ ਮਿੱਤਰੋ, ਵੀ ਕੋਈ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਜਾਂ ਵੀਡੀਓ ਦੇਖ ਕੇ ਤੁਸੀਂ ਬਾਈ ਜੀ ਨੂੰ ਮਿਲੋ, ਬਰਾੜ ਐਗਰੋ ਬਠਿੰਡਾ ਬਾਈਪਾਸ ਤੇ ਇਹਨਾਂ ਦਾ ਸ਼ੋਰੂਮ ਹੈ, ਹਾਂ ਸ਼੍ਰੀ ਮੁਕਤਸਰ ਸਾਹਿਬ, ਤੇ ਤੁਹਾਨੂੰ ਡਿਸਕਾਊਂਟ ਜ਼ਰੂਰ ਦੇਣਗੇ।
ਹਾਂਜੀ, ਸ਼੍ਰੀ ਮੁਕਤਸਰ ਸਾਹਿਬ ਜੀ।
ਆਪਣਾ ਨਾਮ ਲੈ ਕੇ ਆਓਗੇ ਤੁਹਾਨੂੰ ਜ਼ਰੂਰ ਡਿਸਕਾਊਂਟ ਦੇਣਗੇ।
ਬਾਕੀ ਇਹਦੇ ਦੋ ਮਾਡਲ ਆਉਂਦੇ ਆ ਜੀ, ਇੱਕ ਆਪਣਾ ਕੱਟ ਵਾਲੇ ਰੂਲੇ ਦੇ ਵਿੱਚ ਆਉਂਦਾ ਜੀ, ਇੱਕ ਅਗਲੇ ਪਾਸੇ ਵਿਦਆਊਟ ਕੱਟ ਆਉਂਦਾ ਜੀ। ਉਹ ਗਾਹਕ ਦੀ ਪਸੰਦ ਆ, ਜਿਹੜਾ ਮਰਜ਼ੀ ਲੈ ਲੇ ਜੀ।
ਇੱਕ ਇਹਦੇ ਵਿੱਚ ਜਿਹੜੀ ਕਈ ਕੰਪਨੀਆਂ ਦਾ ਦੇਖਿਆ, ਉਹਨਾਂ ਦੇ ਵੱਡੇ ਰੂਲੇ ਵੀ ਆ ਰਹੇ ਨੇ ਉਹਨਾਂ ਦੇ ਵਿੱਚ।
ਹਾਂਜੀ।
ਆਪਣੇ ਵੀ ਆਉਂਦੇ ਨੇ?
ਹਾਂ, ਆਪਣਾ ਵੀ ਆਉਂਦਾ ਜੀ, ਰੂਲਾ ਵੱਡਾ ਵੀ ਆਉਂਦਾ, ਪਰ ਜ਼ਿਆਦਾ ਕਾਮਯਾਬ ਆਹ ਵਾਲਾ ਰੂਲਾ ਜੀ।
ਓਕੇ।
ਜਿਹੜਾ ਵੱਡਾ ਰੂਲਾ ਆਪਾਂ ਲਾ ਦਿੰਨੇ ਆ ਜੀ, ਆ ਜਾਂਦਾ, ਪਰ ਕੱਲ ਨੂੰ ਜਦੋਂ ਆਪਾਂ ਪਿੱਛੋਂ ਇਹਦੇ ਪੋਰ ਵਗੈਰਾ ਸਾਫ਼ ਕਰਨੇ ਆ, ਝਾੜਨੇ ਆ ਮੱਥੇ ਮੁੱਥੇ ਤੋਂ, ਤੇ ਉਹ ਸਾਫ਼ ਨਹੀਂ ਹੁੰਦੇ।
ਇੱਕ ਇਹਨਾਂ ਬਾਰੇ ਕੋਈ ਗਰੰਟੀ ਕਿੰਨੀ ਦੇਰ ਦੀ ਏ?
ਇਹ ਇੱਕ ਸੀਜ਼ਨ ਦੀ ਫੁੱਲ ਗਾਰੰਟੀ ਹੈ ਜੀ। ਵੈਸੇ ਤਾਂ ਅਸੀਂ ਲਾਈਫ ਟਾਈਮ ਹੀ ਚੱਲਦੇ ਹਾਂ, ਸਾਡੇ ਕੋਲੇ ਕੋਈ ਆ ਜਾਂਦਾ, ਤੁਹਾਨੂੰ ਪਤਾ ਹੀ ਆ, ਦਸ ਗਿਆਰਾਂ ਸਾਲਾਂ ਤੋਂ ਆਪਾਂ ਵਰਤਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਜੀ।
ਤੇ ਇਹਦੇ ਇਹਦੇ ਆ ਜਿਹੜੇ ਅਮ, ਘਸਣ ਦਾ ਇਹਦਾ ਕਿੰਨੀ ਕੁ ਦੇਰ ਤੱਕ ਇਹ ਕੱਢ ਜਾਂਦੇ ਨੇ?
ਦਿੱਕਤ ਨਹੀਂ ਜੀ ਇਹਨੂੰ।
ਇਹਦਾ ਕੋਈ ਦਿੱਕਤ? ਐਲੂਮੀਨੀਅਮ ਦੇ ਹੁੰਦੇ ਨੇ?
ਸਾਰਾ ਦੇਗ ਦੇ ਵਿੱਚ।
ਐਲੂਮੀਨੀਅਮ ਦੇ ਹੁੰਦੇ ਨੇ।
ਹਾਂਜੀ ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਇਹਨੂੰ।
ਲਓ ਵੀ ਮਿੱਤਰੋ, ਜਸਵੰਤ ਐਗਰੋ ਦਾ ਸੁਨਾਮ ਵਾਲਿਆਂ ਦੀ ਡੀਐਸਆਰ ਏ ਤੇ ਸਟੈਪ ਡਰਿਲ ਹੈ।